ਜਦੋਂ ਇੱਕ ਦਿਨ ਇਸ ਦੇਸ਼ ਦੀਆਂ ਔਰਤਾਂ ਨੇ ਨਹੀਂ ਕੀਤਾ ਕੰਮ ਤਾਂ ਦੇਖੋ ਕੀ ਹੋ ਗਿਆ ਸੀ ਬੰਦਿਆਂ ਦਾ ਹਾਲ। ਹਰ ਕਿਸੇ ਲਈ ਇਹ ਸਮਝਣਾ ਮੁਸ਼ਕਲ ਹੈ ਕਿ ਔਰਤਾਂ ਕਿੰਨੀਆਂ ਮਹੱਤਵਪੂਰਨ ਹਨ, ਉਹ ਕਿੰਨਾ ਕੰਮ ਕਰਦੀਆਂ ਨੇ। ਕਈ ਲੋਕ ਘਰੇਲੂ ਔਰਤ ਦੇ ਕੰਮ ਨੂੰ ਮਾਮੂਲੀ ਸਮਝਦੇ ਨੇ, ਜਦੋਂ ਕਿ ਕੰਪਨੀਆਂ ਮਰਦਾਂ ਨਾਲੋਂ ਔਰਤਾਂ ਨੂੰ ਘੱਟ ਤਨਖਾਹ ਦਿੰਦੀਆਂ ਨੇ। ਅਜਿਹੇ ਵਿੱਚ ਸੋਚੋ ਕਿ ਜੇਕਰ ਇੱਕ ਪੂਰੇ ਦੇਸ਼ ਦੀਆਂ ਔਰਤਾਂ ਇੱਕ ਦਿਨ ਕੰਮ ਕਰਨਾ ਬੰਦ ਕਰ ਦੇਣ ਤਾਂ ਉਸ ਦੇਸ਼ ਦੀ ਹਾਲਤ ਕੀ ਹੋਵੇਗੀ। ਦਰਅਸਲ ਇਹ 40 ਸਾਲਾਂ ਪਹਿਲਾਂ ਵਾਪਰਿਆ ਸੀ, ਜਿਸ ਦਾ ਨਤੀਜਾ ਸੀ ਕਿ ਇਹ ਦੇਸ਼ ਅੱਜ ਤੱਕ ਯਾਦ ਕਰਦਾ ਹੈ। ਕਈ ਵਾਰ ਔਰਤਾਂ ਨੂੰ ਗਿਣਵਾਇਆ ਜਾਂਦਾ ਹੈ ਕਿ ਕਿਹੜੇ ਕੰਮ ਮਰਦਾਂ ਦੇ ਨੇ ਤੇ ਕਿਹੜੇ ਔਰਤਾਂ ਦੇ। ਉਦਾਹਰਨ ਵਜੋਂ ਜੇ ਮਰਦ ਬਾਹਰ ਦਾ ਕੰਮ ਕਰਦਾ ਹੈ ਤਾਂ ਘਰੇਲੂ ਕੰਮ ਔਰਤਾਂ ਦੀ ਜ਼ਿੰਮੇਵਾਰੀ ਹੈ। ਪਰ ਆਈਸਲੈਂਡ ਇੱਕ ਅਜਿਹਾ ਦੇਸ਼ ਹੈ ਜਿੱਥੇ ਬਹੁਤ ਸਾਰੇ ਬੱਚੇ ਇਹ ਮੰਨਦੇ ਹੋਏ ਵੱਡੇ ਹੋਏ ਨੇ ਕਿ ਦੇਸ਼ ਦੇ ਮੁਖੀ ਬਣਨਾ ਸਿਰਫ਼ ਔਰਤਾਂ ਦਾ ਕੰਮ ਹੈ। ਇਹ ਘਟਨਾ 40 ਸਾਲ ਪਹਿਲਾਂ ਦੀ ਹੈ। ਆਈਸਲੈਂਡ 24 ਅਕਤੂਬਰ 1975 ਦਿਨ ਨੂੰ ਹਮੇਸ਼ਾ ਯਾਦ ਰੱਖੇਗਾ, ਕਿਉਂਕਿ ਇਸ ਦਿਨ ਆਈਸਲੈਂਡ ਦੀਆਂ ਔਰਤਾਂ ਲਈ ਇੱਕ ਨਵੀਂ ਸੋਚ ਨੂੰ ਜਨਮ ਦਿੱਤਾ। ਦਰਅਸਲ ਇਸ ਦਿਨ ਆਈਸਲੈਂਡ 'ਚ ਔਰਤਾਂ ਹੜਤਾਲ ਤੇ ਗਈਆਂ ਸਨ। ਇਹ ਹੜਤਾਲ ਆਮ ਨਹੀਂ ਸੀ, ਪਰ ਇਸ ਦਿਨ ਪੂਰੇ ਦੇਸ਼ ਦੀਆਂ ਔਰਤਾਂ ਨੇ ਕੰਮ ਨਾ ਕਰਨ ਦਾ ਫੈਸਲਾ ਕੀਤਾ। ਚਾਹੇ ਉਹ ਘਰ ਦੇ ਕੰਮ ਹੋਣ, ਨੌਕਰੀ ਹੋਵੇ ਜਾਂ ਫਿਰ ਕੋਈ ਹੋਰ ਕੰਮ। ਸਾਰੀਆਂ ਔਰਤਾਂ ਵਿਰੋਧ ਕਰਨ ਲਈ ਬਾਹਰ ਆ ਗਈਆਂ। ਬੱਚਿਆਂ ਸਮੇਤ ਘਰ ਦਾ ਹਰ ਕੰਮ ਮਰਦਾਂ ਨੂੰ ਸੰਭਾਲਣਾ ਪਿਆ ਸੀ। ਇਸ ਲਈ ਬੈਂਕ, ਫੈਕਟਰੀਆਂ ਅਤੇ ਕੁਝ ਦੁਕਾਨਾਂ ਬੰਦ ਕਰਨੀਆਂ ਪਈਆਂ। ਨਾਲ ਹੀ ਸਕੂਲਾਂ ਅਤੇ ਨਰਸਰੀਆਂ ਨੂੰ ਵੀ ਬੰਦ ਕਰਨਾ ਪਿਆ। ਕੁਝ ਪਿਤਾਵਾਂ ਲਈ ਬੱਚਿਆਂ ਨੂੰ ਸੰਭਾਲਣਾ ਇੰਨਾ ਮੁਸ਼ਕਿਲ ਹੋ ਗਿਆ ਸੀ ਕਿ ਇਸ ਦਿਨ ਨੂੰ ਇੱਕ ਹੋਰ ਨਾਮ ਦਿੱਤਾ ਗਿਆ, ਲੌਂਗ ਫਰਾਈਡੇ। ਕੁਝ ਅਜਿਹੇ ਕੰਮ ਸਨ ਜਿਨ੍ਹਾਂ ਨੂੰ ਰੋਕਣਾ ਸੰਭਵ ਨਹੀਂ ਸੀ, ਇਸ ਲਈ ਮਰਦਾਂ ਨੂੰ ਆਪਣੇ ਬੱਚਿਆਂ ਨੂੰ ਕੰਮ ਤੇ ਲੈ ਕੇ ਜਾਣਾ ਪਿਆ ਸੀ। ਇੱਕ ਰਿਪੋਰਟ ਦੀ ਮੰਨੀਏ ਤਾਂ ਇਸ ਦੌਰਾਨ ਜਦੋਂ ਰੇਡੀਓ ਤੇ ਖਬਰਾਂ ਪੜ੍ਹੀਆਂ ਜਾ ਰਹੀਆਂ ਸਨ, ਪਿੱਛੇ ਤੋਂ ਬੱਚਿਆਂ ਦੇ ਖੇਡਣ ਦੀ ਆਵਾਜ਼ ਵੀ ਸੁਣਾਈ ਦਿੱਤੀ। ਇਸ ਦਿਨ ਨੂੰ ਮਹਿਲਾ ਦਿਵਸ ਛੁੱਟੀ ਦਾ ਨਾਮ ਦਿੱਤਾ ਗਿਆ। ਆਈਸਲੈਂਡ ਵਿੱਚ ਮਹਿਲਾ ਦਿਵਸ ਛੁੱਟੀ ਤੋਂ ਬਾਅਦ ਦੇਸ਼ ਨੇ ਔਰਤਾਂ ਦੀ ਮਹੱਤਤਾ ਨੂੰ ਸਮਝਿਆ। ਇਸ ਤੋਂ ਬਾਅਦ ਸੰਸਦ ਤੋਂ ਲੈ ਕੇ ਹਰ ਜਗ੍ਹਾ ਔਰਤਾਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਗਏ।